ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਦੀ ਤਿਆਰੀ ਲਈ ਕੁਝ ਹੋਰ ਗਣਿਤ ਦੇ ਸਵਾਲਾਂ ਦਾ ਅਭਿਆਸ ਕਰਾਂਗੇ। ਇਹ ਸਵਾਲ ਵੀ ਸੰਖਿਆਵਾਂ ਦੀ ਕਿਰਿਆ ਦੇ ਨਾਲ ਸੰਬੰਧਿਤ ਹਨ। ਆਓ ਆਪਣਾ ਪਹਿਲਾ ਸਵਾਲ ਦੇਖੀਏ। ਜੇਕਰ ਤਿੰਨ ਸੰਖਿਆਵਾਂ ਦਾ ਜੋੜ ਪੰਦਰਾਂ ਹੈ ਤਾਂ ਵਿਚਕਾਰਲੀ ਸੰਖਿਆ ਦੱਸੋ। ਪਿਆਰੇ ਬੱਚਿਓ, ਤਿੰਨ ਸੰਖਿਆਵਾਂ ਨੇ ਜਿਨ੍ਹਾਂ ਦਾ ਜੋੜ ਪੰਦਰਾਂ ਹੈ। ਇਹ ਸੰਖਿਆਵਾਂ ਸਾਨੂੰ ਨਹੀਂ ਪਤਾ, ਪਰ ਇਹਨਾਂ ਦਾ ਜੋੜ ਪਤਾ ਹੈ। ਤਾਂ ਪਿਆਰੇ ਬੱਚਿਓ, ਇੱਕ, ਦੋ, ਤਿੰਨ, ਜੇਕਰ ਅਸੀਂ ਪੰਦਰਾਂ ਨੂੰ ਤਿੰਨ ਨਾਲ ਭਾਗ ਕਰ ਦਈਏ ਤਾਂ ਸਾਡੀ ਵਿਚਾਲੜੀ ਰਕਮ, ਵਿਚਕਾਰਲੀ ਸੰਖਿਆ ਆ ਜਾਵੇਗੀ। ਤਿੰਨ ਪੰਜ ਪੰਦਰਾਂ, ਤਾਂ ਵਿਚਕਾਰਲੀ ਸੰਖਿਆ ਕੀ ਆਏਗੀ? ਪੰਜ। ਇਸ ਤੋਂ ਅਗਲੀ ਹੋਏਗੀ ਚਾਰ, ਇਸ ਤੋਂ ਔਰ ਅਗਲੀ ਅਗਲੀ ਹੋਏਗੀ ਛੇ। ਪਿੱਛੇ ਵਾਲੀ ਹੋਏਗੀ ਚਾਰ ਤੇ ਅਗਲੀ ਹੋਵੇਗੀ ਛੇ। ਚਾਰ ਤੇ ਪੰਜ ਨੌਂ ਤੇ ਛੇ ਪੰਦਰਾਂ, ਤਾਂ ਵਿਚਕਾਰਲੀ ਸੰਖਿਆ ਸਾਡੀ ਕੀ ਆਏਗੀ? ਪੰਜ। ਸਵਾਲ ਹੈ, ਇੱਕ ਸਟੋਰ ਪੰਜ ਸੇਬਾਂ ਦੇ ਪੈਕਟ ਨੂੰ ਪੱਚੀ ਰੁਪਈਆਂ ਦਾ, ਇਹ ਸਮਝਣ ਵਾਲਾ ਹੈ ਥੋੜਾ ਜਿਹਾ। ਇੱਕ ਸਟੋਰ ਪੰਜ ਸੇਬਾਂ ਦੇ ਪੈਕਟ ਨੂੰ ਪੱਚੀ ਰੁਪਈਆਂ ਦਾ ਵੇਚਦਾ ਤੇ ਇੱਕ ਸੇਬ ਛੇ ਰੁਪਏ ਦਾ ਵੇਚਦਾ। ਇੱਕ ਸੇਬ ਦੀ ਕੀਮਤ ਅਲੱਗ ਹੈ ਤੇ ਪੈਕਟ ਦੀ ਕੀਮਤ ਅਲੱਗ ਹੈ। ਜੇਕਰ ਇੱਕ ਔਰਤ ਸਤਾਈ ਸੇਬ ਖਰੀਦਦੀ ਹੈ ਤਾਂ ਉਸ ਨੂੰ ਕਿੰਨੀ ਰਾਸ਼ੀ ਦੇਣੀ ਪਵੇਗੀ? ਹੁਣ ਪੰਜ ਸੇਬਾਂ ਦਾ ਪੈਕਟ ਹੈ, ਜਿਹੜਾ ਪੰਜ ਸੇਬਾਂ ਦਾ ਪੈਕਟ ਹੈ ਉਹ ਹੈਗਾ ਪੱਚੀ ਰੁਪਏ ਦਾ, ਪਰ ਇੱਕ ਸੇਬ ਦੀ ਕੀਮਤ ਹੈਗੀ ਹੈ ਛੇ ਰੁਪਏ। ਸੇਬ ਖਰੀਦਦੇ ਨੇ ਸਤਾਈ। ਇਹ ਚੀਜ਼ਾਂ ਸਾਨੂੰ ਦਿੱਤੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਅਸੀਂ ਦੇਖਣਾ ਕੀ ਹੁੰਦਾ, ਦਿੱਤਾ ਕੀ ਹੈ, ਪੁੱਛਿਆ ਕੀ ਹੈ। ਪੁੱਛਿਆ ਕੀ ਹੈ ਸਾਨੂੰ? ਸਤਾਈ ਸੇਬਾਂ ਦੀ ਕੀਮਤ ਪੁੱਛਿਆ। ਹੁਣ ਸਤਾਈ ਸੇਬਾਂ ਦੇ ਵਿੱਚ ਪਹਿਲਾਂ ਅਸੀਂ ਪੈਕਟ ਦੇਖਣੇ ਆ ਕਿੰਨੇ ਬਣਨੇ ਨੇ, ਕਿੰਨੇ ਪੈਕਟ ਬਣਨਗੇ। ਪੰਜ ਸੇਬਾਂ ਦਾ ਇੱਕ ਪੈਕਟ ਹੈ, ਤਾਂ ਇਹਨੂੰ ਪੰਜ ਤੇ ਭਾਗ ਕਰ ਲਓ। ਪੰਜ ਪੰਜ ਪੱਚੀ। ਦੋ ਸੇਬ ਲੈਣੇ ਪੈਣਗੇ ਉਹਨੂੰ, ਪੰਜ ਪੈਕਟ ਲੈਣੇ ਪੈਣਗੇ। ਇੱਕ ਪੈਕਟ ਹੈਗਾ ਪੱਚੀ ਰੁਪਏ ਦਾ, ਪੱਚੀ ਨਾਲ ਗੁਣਾ ਕਰ ਦਿਓ, ਪੱਚੀ ਪੰਜ ਇੱਕ ਸੌ ਪੱਚੀ, ਇੱਕ ਸੌ ਪੱਚੀ ਰੁਪਏ ਦੇ ਹੋ ਗਏ ਇਹ ਪੰਜ ਪੈਕਟ। ਤੇ ਦੋ ਸੇਬ ਲਏ ਨੇ ਉਹਨੇ, ਸੇਬ ਹੈਗਾ ਛੇ ਰੁਪਏ ਦਾ ਤੇ ਉਹ ਗੁਣਾ ਛੇ ਤੇ ਬਾਰਾਂ ਰੁਪਏ ਦੇ ਹੋ ਗਏ ਇਹ। ਇਹਦਾ ਆਪਾਂ ਕਰ ਲਓ ਜੋੜ, ਉਹਨੂੰ ਇੰਨੇ ਰੁਪਏ ਦੇਣੇ ਪੈਣਗੇ। ਸੱਤ, ਤਿੰਨ ਤੇ ਇੱਕ, ਇੱਕ ਸੌ ਸੈਂਤੀ ਰੁਪਏ ਉਸ ਨੂੰ, ਔਰਤ ਨੂੰ, ਸੇਬਾਂ ਦੇ ਸਟੋਰ ਵਾਲਿਆਂ ਨੂੰ ਦੇਣੇ ਪੈਣਗੇ। ਅਗਲਾ ਸਵਾਲ ਹੈ, ਸਾਡੀ ਇੱਕ ਸੀਰੀਜ਼ ਹੈ, ਕਰਮ ਨੇ ਦੋ ਹਜ਼ਾਰ ਤੇਰਾਂ, ਦੋ ਹਜ਼ਾਰ ਪੰਜ ਤੇ ਅਗਲਾ ਹੈਗਾ ਇੱਕ ਹਜ਼ਾਰ ਨੌ ਸੌ ਸਤਾਨਵੇਂ ਤੇ ਅਗਲਾ ਅਸੀਂ ਦੱਸਣਾ ਹੈ ਕੀ ਆਵੇਗਾ। ਤਾਂ ਪਿਆਰੇ ਬੱਚੇ, ਅਸੀਂ ਚੈੱਕ ਕਰਨਾ ਇਹਨਾਂ ਦੇ ਵਿੱਚ ਫਰਕ ਕਿੰਨੇ ਦਾ ਹੈ। ਬਹੁਤ ਸੌਖਾ ਕੰਮ ਹੈ। ਤੇਰਾਂ ਦੇ ਵਿੱਚੋਂ ਪੰਜ ਘਟਾਏ, ਇਹਦੇ ਵਿੱਚ ਹੈਗਾ ਅੱਠ ਦਾ ਫਰਕ, ਤੇ ਇਹਦੇ ਵਿੱਚੋਂ ਦੋ ਹਜ਼ਾਰ ਪੰਜ ਦੇ ਵਿੱਚੋਂ ਉੱਨੀ ਸੌ ਸਤਾਨਵੇਂ ਘਟਾ ਲਓ, ਪੰਦਰਾਂ ਚੋਂ ਸੱਤ ਕੱਢੇ ਅੱਠ, ਜ਼ੀਰੋ ਜ਼ੀਰੋ ਜ਼ੀਰੋ, ਇਹਦੇ ਵਿੱਚ ਵੀ ਅੱਠ ਦਾ ਫਰਕ ਹੈ, ਤਾਂ ਇਹਦੇ ਵਿੱਚੋਂ ਵੀ ਅੱਠ ਘਟਾ ਦਿਓ ਤਾਂ ਸਾਡੀ ਅਗਲੀ ਸੰਖਿਆ ਆ ਜਾਏਗੀ ਇੱਕ ਹਜ਼ਾਰ ਨੌ ਸੌ ਉਨਾਨਵੇਂ। ਅਗਲਾ ਸਵਾਲ ਵੀ ਇੱਕ ਸੀਰੀਜ਼ ਹੈ, ਛੇ, ਬਾਰਾਂ, ਛੱਤੀ ਤੇ ਅੱਗੇ ਕੀ ਆਵੇਗਾ। ਪਿਆਰੇ ਬੱਚਿਓ, ਲੜੀ ਪੂਰੀ ਕਰਨ ਲਈ ਇਦਾਂ ਦੇ ਸੰਬੰਧਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ। ਸੰਬੰਧ ਕੀ ਨੇ? ਛੇ ਦੂਣੀ ਬਾਰਾਂ, ਛੇ ਦੀ ਦੋ ਨਾਲ ਗੁਣਾ ਕੀਤੀ ਹੈ, ਬਾਰਾਂ ਆਇਆ। ਬਾਰਾਂ ਦੀ ਤਿੰਨ ਨਾਲ ਗੁਣਾ ਕੀਤੀ ਹੈ, ਬਾਰਾਂ ਤੀਏ ਛੱਤੀ। ਤਾਂ ਹੁਣ ਅਸੀਂ ਛੱਤੀ ਦੀ ਚਾਰ ਨਾਲ ਗੁਣਾ ਕਰਾਂਗੇ ਤਾਂ ਸਾਡਾ ਅਗਲਾ ਜਿਹੜਾ ਅੰਕ ਹੈ, ਅਗਲੀ ਜਿਹੜੀ ਸੰਖਿਆ ਉਹ ਆ ਜਾਏਗੀ। ਛੱਤੀ ਚੌਕੇ ਛੇ ਚੌਕੇ ਚੌਵੀ, ਹਾਸਲ ਦੋ, ਚਾਰ ਤੀਏ ਬਾਰਾਂ ਤੇ ਦੋ ਚੌਦਾਂ, ਇੱਕ ਸੌ ਚੁਤਾਲੀ ਉੱਤਰ ਆਣਾ ਸੀ। ਪਿਆਰੇ ਵਿਦਿਆਰਥੀਓ, ਅਗਲਾ ਸਵਾਲ ਹੈ ਅੜਤਾਲੀ ਹਜ਼ਾਰ ਛੇ ਸੌ ਪਝੱਤਰ ਸੰਖਿਆ ਦੀ ਅਗੇਤਰ ਅਤੇ ਤੇਈ ਹਜ਼ਾਰ ਚਾਰ ਸੌ ਛਪੰਜਾ ਦੀ ਪਛੇਤਰ ਸੰਖਿਆ ਦਾ ਅੰਤਰ ਪਤਾ ਕਰੋ। ਪਹਿਲੀ ਸੰਖਿਆ ਹੈ ਸਾਡੀ ਅੜਤਾਲੀ ਹਜ਼ਾਰ ਛੇ ਸੌ ਪਝੱਤਰ, ਇਸ ਦਾ ਅਗੇਤਰ ਪਤਾ ਕਰਨਾ ਹੈ। ਅਗੇਤਰ ਪਿਆਰੇ ਬੱਚਿਓ ਕੀ ਹੁੰਦਾ ਹੈ? ਅਗਲੀ ਸੰਖਿਆ। ਅਗੇਤਰ ਕੀ ਹੁੰਦਾ ਹੈ? ਅਗਲੀ ਸੰਖਿਆ। ਇਹਦਾ ਅਗੇਤਰ ਪਿਆਰੇ ਬੱਚੇ ਹੋਏਗਾ ਇੱਕ ਜੋੜਨਾ। ਕੀ ਹੋਏਗਾ? ਇੱਕ ਜੋੜਨਾ। ਇੱਕ ਜੋੜ ਕੇ ਇਹ ਆ ਜਾਵੇਗਾ ਅੜਤਾਲੀ ਹਜ਼ਾਰ ਛੇ ਸੌ ਛਿਹੱਤਰ। ਇਸੇ ਤਰ੍ਹਾਂ ਸਾਡੀ ਦੂਜੀ ਸੰਖਿਆ ਹੈ ਤੇਈ ਹਜ਼ਾਰ ਚਾਰ ਸੌ ਛਪੰਜਾ, ਇਸ ਦਾ ਪਛੇਤਰ, ਇਹਦਾ ਪਛੇਤਰ ਹੋਏਗਾ ਇੱਕ ਘਟਾ ਕੇ ਤੇਈ ਹਜ਼ਾਰ ਚਾਰ ਸੌ ਪਚਵੰਜਾ। ਤਾਂ ਹੁਣ ਅੱਗੇ ਕਰਨਾ ਕੀ ਹੈ ਪਿਆਰੇ ਬੱਚਿਓ? ਪੁੱਛਿਆ ਕੀ ਹੈ? ਅੰਤਰ। ਅੰਤਰ ਦਾ ਮਤਲਬ ਹੁੰਦਾ ਹੈ ਘਟਾ। ਆਪਾਂ ਇਸ ਦਾ ਅੰਤਰ ਪਤਾ ਕਰ ਲੈਣਾ ਹੈ। ਛੇ ਦੇ ਵਿੱਚੋਂ ਪੰਜ ਕੱਢੇ ਇੱਕ, ਸੱਤ ਦੇ ਵਿੱਚੋਂ ਪੰਜ ਕੱਢੇ ਦੋ, ਛੇ ਦੇ ਵਿੱਚੋਂ ਚਾਰ ਕੱਢੇ ਦੋ, ਅੱਠ ਦੇ ਵਿੱਚੋਂ ਤਿੰਨ ਕੱਢੇ ਪੰਜ, ਚਾਰ ਦੇ ਵਿੱਚੋਂ ਦੋ ਕੱਢੇ ਦੋ। ਇਹ ਸਾਡਾ ਉੱਤਰ ਆ ਗਿਆ। ਅਗਲਾ ਸਵਾਲ ਹੈ ਸੱਠ ਹਜ਼ਾਰ ਸੱਠ, ਛਿਆਹਠ ਹਜ਼ਾਰ ਛੇ, ਸੱਠ ਹਜ਼ਾਰ ਛੇ ਸੌ, ਛੇ ਛੇ ਹਜ਼ਾਰ ਛੇ ਸੌ ਸੱਠ ਅਤੇ ਛੇ ਹਜ਼ਾਰ ਛੇ, ਇਹ ਸਾਨੂੰ ਪੰਜ ਸੰਖਿਆਵਾਂ ਦਿੱਤੀਆਂ ਹੋਈਆਂ ਹਨ। ਇਸ ਦੇ ਵਿੱਚੋਂ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਦਾ ਯੋਗਫਲ ਪਤਾ ਕਰੋ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਇਹਦੇ ਵਿੱਚੋਂ ਅਸੀਂ ਸਭ ਤੋਂ ਵੱਡੀ ਸੰਖਿਆ ਲੱਭਣੀ ਹੈ। ਕਿਹੜੀ ਹੈ ਵੱਡੀ ਸੰਖਿਆ? ਗਿਣਤੀ ਦੇ ਹਿਸਾਬ ਨਾਲ ਇਹ ਅੰਕ ਚਾਰ ਚਾਰ ਅੰਕਾਂ ਦੇ ਹਨ, ਤਾਂ ਸਾਡੇ ਲਈ ਇਹ ਤਿੰਨ ਦੇ ਵਿੱਚੋਂ ਵੱਡੀ ਆਏਗੀ। ਇਹਦਾ ਪਹਿਲਾ ਪਹਿਲਾ ਅੱਖਰ ਦੇਖ ਲੈਂਦੇ ਹਾਂ, ਸਾਰਿਆਂ ਦਾ ਛੇ ਹੈ, ਤਾਂ ਦੂਜਾ ਦੇਖ ਲੈਂਦੇ ਹਾਂ ਜ਼ੀਰੋ ਛੇ ਜ਼ੀਰੋ, ਤਾਂ ਸਭ ਤੋਂ ਵੱਡੀ ਸੰਖਿਆ ਸਾਡੀ ਕਿਹੜੀ ਹੋਏਗੀ? ਛਿਆਹਠ ਹਜ਼ਾਰ ਛੇ। ਇਸੇ ਤਰ੍ਹਾਂ ਛੋਟੀ ਛੋਟੀਆਂ ਸਾਡੇ ਵਿੱਚ ਦੋ ਸੰਖਿਆਵਾਂ ਸੀ, ਇਹਨਾਂ ਦੇ ਵਿੱਚੋਂ ਅਸੀਂ ਛੋਟੀ ਦੇਖਣੀ ਹੈ। ਪਹਿਲਾ ਅੱਖਰ ਹੈ ਛੇ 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 ਤੇ ਜ਼ੀਰੋ, ਜ਼ੀਰੋ ਵਾਲੀ ਸੰਖਿਆ ਛੋਟੀ ਹੋਏਗੀ ਛੇ, ਇਹ ਹੈ ਸਾਡੀ ਛੋਟੀ ਸੰਖਿਆ। ਤਾਂ ਇਹਨਾਂ ਦਾ ਆਪਾਂ ਪਤਾ ਕੀ ਕਰਨਾ ਹੈ? ਇਹਨਾਂ ਦਾ ਆਪਾਂ ਪਤਾ ਕਰਨਾ ਹੈ ਯੋਗਫਲ। ਯੋਗਫਲ ਕਹਿੰਦੇ ਨੇ ਪਿਆਰੇ ਬੱਚਿਓ ਜੋੜ ਨੂੰ। ਆਪਾਂ ਇਹਦਾ ਯੋਗ ਫਲ ਹੁੰਦਾ ਜੋੜ, ਜੋੜ ਕਰ ਲੈਂਦੇ ਆ। ਛੇ ਤੇ ਛੇ ਬਾਰਾਂ, ਹਾਸਲ ਆ ਗਿਆ ਇੱਕ ਜ਼ੀਰੋ ਇੱਕ, ਜ਼ੀਰੋ ਦੀ ਜ਼ੀਰੋ, ਛੇ ਤੇ ਛੇ ਬਾਰਾਂ, ਹਾਸਲ ਇੱਕ, ਬਹੱਤਰ ਹਜ਼ਾਰ ਬਾਰਾਂ। ਸੰਖਿਆ ਪੈਂਤੀ ਹਜ਼ਾਰ ਚਾਰ ਸੌ ਬਾਹਠ ਨੂੰ ਨੇੜਲੀ ਦਹਾਈ ਅਤੇ ਨੇੜਲੇ ਸੈਂਕੜੇ ਦੇ ਵਿੱਚ ਨਿਕਟੀਕਰਨ ਕਰਕੇ ਅੰਤਰ ਪਤਾ ਕਰੋ। ਸਾਨੂੰ ਸੰਖਿਆ ਦਿੱਤੀ ਹੈ ਪੈਂਤੀ ਹਜ਼ਾਰ ਚਾਰ ਸੌ ਬਾਹਠ। ਸਭ ਤੋਂ ਪਹਿਲਾਂ ਆਪਾਂ ਇਹਦਾ ਨੇੜਲੀ ਦਹਾਈ ਦੇ ਵਿੱਚ ਨਿਕਟੀਕਰਨ ਕਰਦੇ ਹਾਂ। ਨੇੜਲੀ ਦਹਾਈ, ਨੇੜਲੀ ਦਹਾਈ ਵਾਸਤੇ ਪਿਆਰੇ ਬੱਚਿਓ ਆਪਾਂ ਨੂੰ ਪਤਾ ਹੈ, ਆਪਾਂ ਦੇਖਣਾ ਹੈ ਇਕਾਈ ਵਾਲਾ ਅੱਖਰ ਜਿਹੜਾ ਕਿ ਇਕਾਈ ਦੇ ਸਥਾਨ ਤੇ ਹੈ, ਤੇ ਇਕਾਈ ਦੇ ਸਥਾਨ ਤੇ ਜਿਹੜਾ ਅੱਖਰ ਹੈ ਉਹ ਹੈ ਦੋ, ਪੰਜ ਤੋਂ ਘੱਟ ਹੈ, ਤਾਂ ਅਗਲੀ ਸੰਖਿਆ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਆਵੇਗਾ, ਸਿਰਫ ਇਕਾਈ ਵਾਲੇ ਸਥਾਨ ਤੇ ਅਸੀਂ ਜ਼ੀਰੋ ਲਗਾ ਦੇਵਾਂਗੇ। ਪੈਂਤੀ ਹਜ਼ਾਰ ਚਾਰ ਸੌ ਸੱਠ। ਜੇਕਰ ਇਹ ਅੰਕ ਪੰਜ ਤੋਂ ਵੱਡਾ ਹੁੰਦਾ, ਇਕਾਈ ਵਾਲੇ ਸਥਾਨ ਦਾ ਅੰਕ ਪੰਜ ਤੋਂ ਵੱਡਾ ਹੁੰਦਾ, ਤਾਂ ਅਸੀਂ ਦਹਾਈ ਵਾਲੇ ਸਥਾਨ ਤੇ ਇੱਕ ਜੋੜ ਦੇਣਾ ਸੀ। ਹੁਣ ਸਾਡਾ ਅੰਕ ਇਹ ਪੰਜ ਤੋਂ ਛੋਟਾ ਹੈ, ਦੋ ਹੈ, ਤਾਂ ਕੋਈ ਵੀ ਚੇਂਜ ਅਸੀਂ ਨਹੀਂ ਕਰਨਾ। ਹੁਣ ਅਸੀਂ ਇਹਨੂੰ ਚੇਂਜ ਕਰਨਾ ਹੈ ਨੇੜਲੇ ਹਜ਼ਾਰ ਦੇ ਵਿੱਚ। ਨੇੜਲੇ ਹਜ਼ਾਰ ਵਾਸਤੇ ਪਿਆਰੇ ਬੱਚਿਓ ਇਕਾਈ, ਦਹਾਈ, ਸੈਂਕੜਾ ਵਾਲੇ ਤਿੰਨ ਅੰਕ ਅਸੀਂ ਵੇਖਣੇ ਹਨ, ਇਹ ਪੰਜ ਸੌ ਤੋਂ ਵੱਡੇ ਹਨ ਜਾਂ ਪੰਜ ਸੌ ਤੋਂ ਛੋਟੇ ਹਨ। ਜੇਕਰ ਇਹ ਪੰਜ ਸੌ ਤੋਂ ਛੋਟੇ ਹਨ ਤਾਂ ਸਾਰੀ ਰਕਮ ਅਸੀਂ ਇੱਦਾਂ ਹੀ ਲਿਖ ਦੇਣੀ ਹੈ, ਇਹ ਇਹਨੂੰ ਤਿੰਨ ਜ਼ੀਰੋਆਂ ਲਾ ਦੇਣੀਆਂ ਨੇ। ਹਜ਼ਾਰ ਵਾਲੇ ਸਥਾਨ ਤੇ ਪੈਂਤੀ ਹੈ, ਪੈਂਤੀ ਦਾ ਪੈਂਤੀ ਐਦਾਂ ਹੀ ਰਹਿ ਜਾਵੇਗਾ। ਜੇਕਰ ਇਹ ਪੰਜ ਸੌ ਤੋਂ ਵੱਡੇ ਹੁੰਦੇ ਤਾਂ ਅਸੀਂ ਹਜ਼ਾਰ ਵਾਲੇ ਸਥਾਨ ਤੇ ਇੱਕ ਅੰਕ ਵਧਾ ਦੇਣਾ ਸੀ। ਹੁਣ ਇਹ ਛੋਟਾ ਹੈ ਤੇ ਹੁਣ ਅਸੀਂ ਪਤਾ ਕਰਨਾ ਇਹਨਾਂ ਦਾ ਅੰਤਰ। ਅੰਤਰ ਲਈ ਆਪਾਂ ਇਹਨਾਂ ਦਾ ਘਟਾ ਕਰਾਂਗੇ। ਜ਼ੀਰੋ ਛੇ ਚਾਰ ਪੰਜ, ਪੰਜ ਘਟਾਏ ਜ਼ੀਰੋ, ਤਿੰਨ ਚ ਤਿੰਨ ਘਟਾਏ ਜ਼ੀਰੋ, ਤਾਂ ਸਾਡਾ ਇਹਨਾਂ ਦਾ ਅੰਤਰ ਆਏਗਾ ਚਾਰ ਸੌ ਸੱਠ।
ਧੰਨਵਾਦ ਬੱਚਿਓ, ਉਮੀਦ ਕਰਦਾ ਹਾਂ ਇਹ ਅਭਿਆਸ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਦੇ ਵਿੱਚ ਆਇਆ ਹੋਵੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।